ਇੱਕ ਸਾਲ ਪਹਿਲਾਂ ਗੁੰਮ ਹੋਇਆ ਸੀ ਬੱਚਾ ਪੁਲਿਸ ਪ੍ਰਸ਼ਾਸਨ ਨੇ ਇੱਕ ਸਾਲ ਬਾਅਦ ਲਿਆਂਦਾ ਲੱਭ 10 ਸਾਲ ਦੇ ਕਰੀਬ ਹੈ ਬੱਚੇ ਦੀ ਉਮਰ ਆਪਣੇ ਰਿਸ਼ਤੇਦਾਰਾਂ ਦੇ ਘਰ ਰਹਿੰਦਾ ਸੀ ਮਾਸੂਮ ਬੱਚਾ ਲੱਭਣ ਤੇ ਪਰਿਵਾਰ ਨੇ ਕੀਤਾ ਖੁਸ਼ੀ ਦਾ ਜਸ਼ਨ ਜੀ ਹਾਂ ਇਹ ਜੋ ਲੱਡੂ ਵੰਡੇ ਜਾ ਰਹੇ ਨੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਸਭ ਦੇ ਚਿਹਰੇ ਤੇ ਖੁਸ਼ੀ ਦਿਖਾਈ ਦੇ ਰਹੀ ਹੈ ਏ ਦਰਅਸਲ ਇਸ ਕਰਕੇ ਹੈ ਕਿਉਂਕਿ 1 ਸਾਲ ਪਹਿਲਾਂ ਬੱਚਾ ਜਿਹੜਾ ਆ ਉਹ ਘਰ ਦੇ ਵਿੱਚੋਂ ਚਲਾ ਗਿਆ ਸੀ ਕਿਤੇ ਹੋਰ ਚਲਾ ਗਿਆ ਸੀ ਲਾਪਤਾ ਹੋ ਗਿਆ ਸੀ 1 ਸਾਲ ਕਰੀਬ ਪੁਲਿਸ ਉਸ ਨੂੰ ਲੱਭਦੀ ਰਹੀ ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕੀਤੀ ਪਰਿਵਾਰ ਦੀ ਸ਼ਿਕਾਇਤ ਤੇ ਪੁਲਿਸ ਨੇ 1 ਸਾਲ ਮਿਹਨਤ ਮੁਸ਼ਕਕਤ ਕਰਕੇ ਅੱਜ ਬੱਚੇ ਨੂੰ ਲੱਭ ਹੀ ਲਿਆਂਦਾ ਪਰਿਵਾਰ ਨੂੰ ਜਦੋਂ बच्चा सौंपया गया पुलिस ਦੇ ਵੱਲੋਂ ਤਾਂ ਪਰਿਵਾਰ ਬੇहद ਖੁਸ਼ੀ ਉਸ ਮੌਕੇ ਪੁਲਿਸ ਦੇ ਵੱਲੋਂ ਲੱਡੂ ਮੰਗਵਾਏ ਗਏ ਅਤੇ ਖੁਸ਼ੀ ਮਨਾਈ ਗਈ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਆਪਣੀ ਸਕਰੀਨ ਤੇ ਕਿ ਕਿਸ ਤਰ੍ਹਾਂ ਪਰਿਵਾਰ ਬੇहद ਖੁਸ਼ ਨਜ਼ਰ ਆ ਰਿਹਾ ਇਸ ਮੌਕੇ ਪਰਿਵਾਰ بار بار ਪੁਲਿਸ ਦਾ ਧੰਨਵਾਦ ਕਰਦਾ ਨਜ਼ਰ ਆ ਰਿਹਾ ਹੱਥ ਜੋੜਦਾ ਨਜ਼ਰ ਆ ਰਿਹਾ ਪੂਰਾ ਮਾਮਲਾ ਕੀ ਹੈ ਕਿਸ ਤਰ੍ਹਾਂ ਪੁਲਿਸ ਨੇ ਮਿਹਨਤ ਮੁਸ਼ਕਕਤ ਕਰਕੇ ਇਸ ਬੱਚੇ ਨੂੰ ਬਰਾਮਦ ਕੀਤਾ ਲੱਭ ਕੇ ਲਿਆਂਦਾ ਅਤੇ ਪਰਿਵਾਰ ਦੇ ਹਵਾਲੇ ਕੀਤਾ ਪੂਰੀ ਕਹਾਣੀ ਜਾਣਦੇ ਆ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਅਤੇ ਪੁਲਿਸ ਦੀ ਜ਼ੁਬਾਨੀ ਆਫਰ ਸੱਦਾ ਚਾਲਦੇ ਆ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੇ ਕੋਲ ਜਿਹੜਾ ਬੱਚਾ ਕੁਮਾਚਿਆ ਸੀ ਉਹ ਲੱਗਦਾ ਕਿਹੜੀ ਜਗ੍ਹਾ ਲੱਭਾ ਕਿੱਥੋਂ ਰਹਿਣਾ ਹੈ ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ ਇਹ ਘੁੰਮ ਆਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ ਆਪਣੇ ਮਸਜਿਦ ਦੇ ਘਰ ਆਇਆ ਸੀ ਉੱਥੋਂ ਚੱਲ ਗਿਆ ਸੀ ਤੇ ਇਹਨੂੰ ਆਪਣੇ ਸਸਤਾ ਵਾਲੇ ਲੱਭ ਕੇ ਹਨ ਦਿੱਤਾ ਸੀ ਗਾਂ ਹੀ ਲਿਆਂਦਾ ਜੀ ਇਹ ਕਿੰਨੇ ਚਿਰ ਬਾਅਦ ਲੱਭਿਆ ਜੀ ਇਹ ਸਾਲ ਬਸਾਲ ਹੀ ਹੋ ਗਿਆ ਜੀ 20 10 2023 ਦਾ ਗਿਆ ਕਰੋ ਸਰੇਨਤਾ ਸਿਆ ਕਿੱਥੇ ਚਲ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਨਹੀਂ ਆਂਦਾ ਜੀ ਮੈਨੂੰ ਪਤਾ ਨਹੀਂ ਲੱਗਾ ਕੁਝ ਵੀ ਮੈਂ ਇਥੋਂ ਬਹਿ ਕੇ ਕਿਦੀ ਕਿਸ ਨਾ ਕਿਦੀ ਕਿਸ ਨਾ ਉਹ ਚ ਲੱਗਾ ਡੇਰਾ ਬਾਬਾ ਨਾਨਕਾ ਲਓ ਉਧਰੋਂ ਫਿਰ ਕਿਸੇ ਦੇ ਘਰ ਆਖ ਲਿਆ ਉਹ ਰੋਟੀ ਪਾਣੀ ਕੌਣ ਦੇ ਰਹੇ ਜਿਨਾਂ ਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮੜਾ ਜੀ ਦਿਮਾਗ ਤੌਰ ਤੇ ਨੂੰ ਪਤਾ ਨਹੀਂ ਇਹਨਾਂ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ ਕਿੰਨੀ ਕੁ ਉਮਰ ਹੈ ਜੀ ਇਹਦੀ ਉਮਰ ਆਗੇ ਕਰੀਬ ਦਾਫ ਕੇ ਸਾਢੇ 10 12 ਸਾਲ ਹੈ ਇਹਦੇ ਮਾਤਾ ਪਿਤਾ ਆਏ ਥਾਡੇ ਕੋਲ ਇੱਥੇ ਹਾਂ ਜੀ ਹਾਂ ਜੀ ਮਾਤਾ ਪਿਤਾ ਆਏ ਜੀ ਮਾਤਾ ਪਿਤਾ ਮਾਸੀ ਮਾਸੂਦਾਰੇ ਆਇਆ ਹੈ ਕਿ ਕਿੰਨੀ ਕਾਮਯਾਬੀ ਸਮਾਂ ਦੇ ਕੋਲੇ ਪੋਸਟ ਨਾਲ ਸਾਡੇ ਕੋਲੇ ਵੀ ਨਾ ਜੀ ਨੇ ਵਧੀਆ ਕੰਮ ਕੀਤਾ ਪੋਸਟ ਨੇ ਆਪਣੀ ਨੇ ਤੇ ਇਹਦੇ ਵਿੱਚ ਇਹਦੇ ਮਾਪਿਓ ਨੂੰ ਮਿਲ ਗਿਆ ਬੱਚਾ ਜੀ ਬੱਚਾ ਆਪਣਾ ਲੈ ਚਲੇ ਆਉ ਠੀਕ ਤੇ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਫਿਰ ਭਾਲ ਲਈ ਦੀ ਪਿੰਡਾਂ ਜ ਜਾ ਜਾ ਕੀਤੀ ਬੜਿਆ ਪਿੰਡਾਂ ਜੇ ਕਦੀ ਕਿਸੇ ਪਿੰਡ ਕਦੀ ਕਿਸੇ ਪਿੰਡ ਕਰਦੇ ਰਹੇ ਅਸੀਂ एस सीसीटीवी कैमरे ਦਾ ਵੀ ਸਾਰਾ ਲੱਗਾ। ਲਿਆਜ ਥੋੜਾ ਜਿਹਾ ਬਾਕੀ ਗਾਂ ਬੜਾ ਜੋ ਹਾਈਵੇ ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰੋਂ ਚਲ ਗਿਆ ਕਿੱਧਰੋਂ ਚਲ ਗਿਆ। ਇਹਨੇ ਦੱਸਿਆ ਜਿਹਦੇ ਕੋਲ ਸੀ ਕਿ ਕਿਸ ਨੇ ਕਿਸ ਨੂੰ ਕੁੱਟਿਆ ਵਗੈਰਾ ਨਹੀਂ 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 ਕੋਈ ਗੁੱਟ ਬੰਦ ਕੀਤੀ ਗਏ ਨੇ। ਬੜਾ ਸਹੀ ਸਲਾਮ ਤੇ ਬੜੀ ਬੱਚਾ। ਬੱਚਾ ਸਹੀ ਸਲਾਮ ਤੇ। ਤੇ ਕਈ ਬੱਚੇ ਇਦਾਂ ਦੇ ਕਾਫੀ ਖਬਰ ਆ ਰਹੀਆਂ ਇਹਦੇ ਬੱਚੇ ਗਵਾਚ ਰਹੇ ਆ। ਕੀ ਮੈਸੇਜ ਦੇਣਾ ਚਾਹੋਗੇ ਇਹਨੂੰ? ਪ੍ਰਵਾਹ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਨਾ ਬੱਚਿਆਂ ਨੂੰ ਰੱਖੋ ਇਦਾਂ ਆਪਣੇ ਨਾਲ। ਜੇ ਤੁਹਾਨੂੰ ਕਿਤੇ ਬੱਚਾ ਮਿਲਦਾ ਕੋਈ ਇਦਾਂ ਦਾ ਮਿਲਦਾ ਪੁਲਿਸ ਨੂੰ ਤਲਾਹ ਦਿਓ। ਠੀਕ ਹੈ ਜੀ। ਉਹਦੇ ਘਰ ਦੇ ਜੀ ਮੇਰਾ ਨਾਂ ਭੈਜ ਨਾ ਸਕਾ ਜੀ ਤੇ ਮੈਂ ਲక్ష్ਮੀਪੁਰ 88 ਫੁੱਟ ਦਾ ਰਹਿਣ ਵਾਲਾ ਕਾ ਜੀ ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ ਇਹ ਸਾਡੇ ਕੋਲ ਆ ਗਿਆ ਜੀ ਵਾਪਸ ਅਸੀਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ ਛੱਡ ਗਿਆ ਐਨ ਜੀਓ ਵਾਲੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤੋ ਪੁਲਿਸ ਦੇ ਹਵਾਲੇ ਕਰ ਦੋਵੇ ਜਾਂ ਕਿਸੇ ਐਨ ਜੀਓ ਦੇ ਹਵਾਲੇ ਕਰ ਦੋਵੇ ਯਾਉ ਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ ਬਸ ਅਹੀ ਬੇਨਤੀ ਕਰਾਂਗਾ 사ਸੀ ਜੀ ਕਿੰਨੀ ਦੇਰ ਬਾਅਦ ਲੱਭਾ ਤੇ ਸਰ ਜੀ 11 ਮਹੀਨੇ ਬਾਅਦ ਮਿਲਿਆ ਜੀ ਕਿੱਥੋਂ ਗਵਾਚਿਆ ਸੀ ਤੇ ਕਿੱਥੇ 88 ਫੁੱਟ ਤੋਂ ਗਵਾਚਿਆ ਸੀ ਜੀ 사ਸੀ ਰੋਡ ਤੋਂ ਗਵਾਚਿਆ ਸੀ ਹਾਂਜੀ ਸਰ ਜੀ ਆਜੋ ਜੀ ਥਾਣੇ ਆਇਓ ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜੀ ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ ਪੁਲਿਸ ਵਿਭਾਗ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਉਹਨਾਂ ਨੇ ਬੜੀ ਹੈਲਪ ਸਾਡੀ ਕੀਤੀ ਹੈ ਐਨਜੀਓ ਵਾਲਿਆਂ ਨੇ ਸਾਡੀ ਬੜੀ ਹੈਲਪ ਕੀਤੀ ਹੈ ਜੀ ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਹੈ ਅੱਜ ਤੁਸੀਂ ਮੂੰਹ ਮਿੱਠਾ ਕਰਵਾ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗਈ ਜੇ ਪਰਿਵਾਰ ਚ ਕਿੰਨਾ ਖੁਸ਼ੀ ਦਾ ਮਾਹੌਲ ਹੈ ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਜਿਹੜਾ ਵੀ ਘਰ ਆ ਰਿਹਾ ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ ਬੱਚਾ ਮਿਲ ਗਿਆ ਸ਼ੁਕਰ ਹੈ ਸਹੀ ਸਲਮਤ ਬਿਲਕੁਲ ਸਰ ਜੀ ਹਾਂ ਜੀ ਸਰ ਜੀ ਬਹੁਤ ਸਹੀ ਸਲਮਤ ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ ਜੇ ਕਿਸੇ ਨੇ ਕੋਈ ਮਾਰਿਆ ਕੋਟਿਆ ਹੁੰਦਾ ਤੇ ਇਹਦੀ ਹਾਲਤ ਇਦਾਂ ਨਹੀਂ ਹੋਣੀ ਸੀਗੀ ਓਕੇ ਆਸੇ ਗੋਮਾਦਾ ਕਹਾਂ ਪੱਤ ਮੈਂ ਨਾ ਖੇਡਣ ਡਿਆ ਹਾਂ ਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ ਮੈਨੂੰ ਰਾਹ ਦਾ ਚਤਾ ਭੁੱਲ ਗਿਆ ਹਾਂ ਤੇ ਮੈਂ ਰੌਂਡ ਐ ਪਿਆ ਫੇਰ ਕੀ ਹੋਇਆ ਸੀ ਫੇਰ ਤੇ ਮੈਂ ਰੌਂਡ ਐ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ ਕਹਿੰਦਾ ਕਿ ਰੋਕੀ ਗੱਲਿਆ ਤੈਨੂੰ ਰੌਂਣ ਕਿਉਂ ਦਿਆਂ ਮੈਂ ਰੌਂਣ ਕਿਉਂ ਦਿਆਂ ਤੂੰ ਮੈਂ ਕਿਹਾ ਮੈਂ ਆਪਣੇ ਘਰ ਦਾ ਚਤਾ ਭੁੱਲ ਗਿਆ ਮੈਨੂੰ ਗਲੀ ਦਾ ਵੀ ਚਤਾ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚੱਲੋ ਜਲ ਜਲ ਮੇਰੇ ਮਾਪਿਆਂ ਨੂੰ ਮਿਲ ਜਾਣਗੇ ਤਦ ਮੈਂ ਕਦਰ ਮਾ ਛੱਡਦੇ ਆ ਰੋਟੀ ਪਾਣੀ ਸਾਰੇ ਸਹੀ ਸਾਰਾ ਸਹੀ ਜੀ ਕਿੰਨਾ ਚਿਰ ਹੋਈ ਆਪਣੇ ਪਰਿਵਾਰ ਕੋਈ ਕਿੰਨੇ ਕਿ ਕਿੰਨੀ ਕੋਸ਼ਿਸ਼ ਮਿਲੀ ਜੀ ਤੁਹਾਡੇ ਮਾ ਬੜੀ ਖੁਸ਼ੀ ਮਿਲੀ ਕਿੰਨੇ ਚਿਰ ਬਾਅਦ ਆਏ ਹੋ ਹਾਂਜੀ ਹਾਂ 11 ਮਹੀਨੇ ਬਾਅਦ 11 ਮਹੀਨੇ ਬਾਅਦ ਆਏ ਹਾਂ ਅੱਜ ਥਾਣੇ ਦੇ ਪ੍ਰਸ਼ਾਸਨ ਦਾ ਪੁਲਿਸ ਦਾ ਕਿੰਦਾ ਧੰਨਵਾਦ ਕਰਦੇ ਤੇ ਆ ਕੇ ਮੰਮੀ ਨੂੰ ਪਛਾਣਿਆ ਸਰ ਬਸ ਮੰਮਾ ਮੰਮਾ ਮੰਮੀ ਨੂੰ ਪਛਾਣਿਆ